ਡੱਲੇਵਾਲ ਦੀ ਸਿਹਤ ਦੇ ਵਿੱਚ ਸੁਧਾਰ ਦੇ ਲਈ ਕਿਸਾਨ ਨੇ ਪੰਜਾਬ ਦੇ ਫਰੀਦਕੋਟ ਜ਼ਿਲ੍ਹੇ ਦੇ ਕੋਟਕਪੂਰਾ ਸਥਿਤ ਗੁਰਦੁਆਰਾ ਸਾਹਿਬ ਦੇ ਵਿਖੇ ਅਰਦਾਸ ਕਰਦੇ ਹੋਏ ਮਸ਼ਾਲ ਮਾਰਚ ਕੱਢਿਆ। ਦੱਸਦੇ ਕਿ ਕਿਸਾਨੀ ਦੇ ਨਾਲ ਜੁੜੇ ਵਪਾਰੀ ਭਾਈਚਾਰੇ ਨੇ ਵੀ ਅੱਜ ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਨੂੰ ਲੈ ਕੇ ਕਿਸਾਨਾਂ ਤੇ ਅਰਦਾਸ ਅਤੇ ਮਸ਼ਾਲ ਮਾਰਚ ਦੇ ਵਿੱਚ ਸ਼ਮੂਲੀਅਤ ਕੀਤੀ ਅਤੇ ਸਰਕਾਰ ਨੂੰ ਚੇਤਾਵਨੀ ਦਿੱਤੀ ਹੈ ਕਿ ਜਲਦੀ ਤੋਂ ਜਲਦੀ ਮੰਗਾਂ ਜਿਹੜੀਆਂ ਨੇ ਮੰਨੀਆਂ ਜਾਣ, ਨਹੀਂ ਤਾਂ ਕਿਸਾਨ ਅਤੇ ਵਪਾਰੀ ਵਰਗ ਇਕੱਠੇ ਹੋ ਕੇ ਵੱਡਾ ਸੰਘਰਸ਼ ਵਿੱਢਣ ਦੇ ਲਈ ਮਜਬੂਰ ਹੋ ਜਾਣਗੇ। ਮਲੇਰਕੋਟਲਾ ਨਿੱਜੀ ਕੰਮ ਪਹੁੰਚੇ ਜੋਗਿੰਦਰ ਸਿੰਘ ਉਗਰਾਹਾਂ ਕਿਸਾਨ ਆਗੂ, ਜਿਨ੍ਹਾਂ ਦੇ ਵੱਲੋਂ ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਦੱਸਿਆ ਗਿਆ ਕਿ ਜੋ ਜਗਜੀਤ ਸਿੰਘ ਡੱਲੇਵਾਲ ਮਰਨ ਵਰਤ ਤੇ ਬੈਠੇ ਹੋਏ ਨੇ ਤਾਂ ਕੇਂਦਰ ਸਰਕਾਰ ਨੂੰ ਧਿਆਨ ਦੇਣਾ ਚਾਹੀਦਾ ਹੈ। ਅਤੇ ਨਾਲ ਹੀ ਕਿਹਾ ਕਿ ਜਲਦ ਤੋਂ ਜਲਦ ਹੋ ਸਕਦਾ ਹੈ ਕਿ ਸਾਰੇ ਹੀ ਜਥੇਬੰਦੀ ਇਕੱਠੀਆਂ ਹੋਣ, ਕਿਉਂਕਿ ਜੇਕਰ ਹੁਣ ਇਕੱਠੇ ਨਾ ਹੋਏ ਤਾਂ ਫਿਰ ਕਦੇ ਵੀ ਹੋਣਗੇ।
ਤੌਰ ਤੇ ਵੱਡੀ ਗੱਲ ਇਹ ਆ
ਤੇ ਨਾਲ ਹੀ ਉਹਨਾਂ ਚਿੰਤਾ ਵਿਅਕਤ ਕੀਤੀ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਨਵੇਂ ਕੇਂਦਰ ਕਾਨੂੰਨ ਜਿਹੜੇ ਨੇ ਲੈ ਕੇ ਆ ਰਹੀ ਹੈ ਜਲਦ ਲਾਗੂ ਹੋਣਗੇ ਅਤੇ ਇਕੱਠੀਆਂ ਹੋਣ ਦਾ ਸਮਾਂ ਸਵਾਲ ਪੁੱਛਿਆ ਗਿਆ ਕਿ ਡੱਲੇਵਾਲ ਨੂੰ ਮਿਲਣ ਜਾਣਾ ਤਾਂ ਉਹਨਾਂ ਕਿਹਾ ਕਿ ਜਲਦ ਹੀ ਉਹ ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਦਾ ਹਾਲ ਜਾਣਨ ਦੇ ਲਈ ਉੱਥੇ ਜਾਣਗੇ। ਤੇ ਨਾਲ ਹੀ ਜਿਹੜਾ ਹੈ ਉਹਨਾਂ ਨੇ ਇਹ ਵੀ ਕਿਹਾ ਹੈ ਕਿ ਉਹ ਅਰਦਾਸ ਕਰਦੇ ਨੇ ਕਿ ਉਹਨਾਂ ਦੀ ਸਿਹਤ ਸਹੀ ਸਲਾਮਤ ਰਹੇ।
ਦੇਖੋ, ਜਿਹੜੇ ਸਰਕਾਰ ਨੇ ਉਹਨਾਂ ਦੇ ਮਰਨ ਵਰਤ ਰੱਖਣ ਤੋਂ ਬਾਅਦ ਜਿਹੜੀ ਚੁੱਪੀ ਧਾਰੀ ਹੋਈ ਹੈ ਸਰਕਾਰ ਦੀ, ਇਹ ਬਹੁਤ ਗਲਤ ਆ। ਉਹਨਾਂ ਨਾਲ ਗੱਲਬਾਤ ਤੋਰਨੀ ਚਾਹੀਦੀ ਹੈ ਤੇ ਉਹਨਾਂ ਦੀ ਜਥੇਬੰਦੀ ਨਾਲ ਗੱਲਬਾਤ ਚਾਹੀਦੀ, ਉਹਨਾਂ ਦੇ ਫੋਰਮ ਨਾਲ ਗੱਲ ਕਰਨੀ ਚਾਹੀਦੀ ਹੈ। ਇਸ ਤਰ੍ਹਾਂ ਸਾਡੇ ਸੰਘਰਸ਼ੀ ਜਾਂ ਕੋਈ ਆਗੂ ਹੈ, ਉਹਦੀ ਜੇ ਸਿਹਤ ਦੇ ਵਿੱਚ ਕੋਈ ਵਿਗਾੜ ਪੈਂਦਾ ਤਾਂ ਸਰਕਾਰ ਨੂੰ ਉਹਦੀ ਕੇਅਰ ਕਰਨੀ ਚਾਹੀਦੀ। ਬਿਲਕੁਲ, ਮੈਂ ਕਹਿੰਦਾ ਸਰਕਾਰ ਨੇ ਜਿਹੜੀ ਇਗਨੋਰ ਕੀਤੀ ਹੈ ਇਹ ਨਿੰਦਣਯੋਗ ਆ, ਬਹੁਤ ਮਾੜੀ ਗੱਲ। ਫਿਰ ਰੌਲਾ ਕਾਹਦਾ ਜੀ? ਫਿਰ ਕਾਹਦੇ ਵਾਸਤੇ ਧਰਨਾ? ਅਗਲਾ ਧਰਨਾ ਚੱਕ ਕੇ ਜੇ ਬੀਜੇਪੀ ਮੰਗਾਂ ਮੰਨਣ ਵਾਸਤੇ ਤਿਆਰ ਹੈ, ਫਿਰ ਕਾਹਦੇ ਵਾਸਤੇ ਮਰਨ ਵਰਤ ਕਿਉਂ ਰੋਜ਼ ਉੱਥੇ ਉੱਥੇ ਅੱਥਰੂ ਗੈਸ ਦੇ ਗੋਲੇ ਸੁੱਟੇ ਜਾਂਦੇ ਨੇ? ਮੰਗਾਂ ਉਹਨਾਂ ਦੇ ਮੰਨ ਲੈਣ ਤੇ ਉਹ ਆਪਦੇ ਘਰਾਂ ਨੂੰ ਆਉਣ। ਦੇਖੋ, ਅਸੀਂ ਤਾਂ ਉਸ ਦਿਨ ਤੋਂ ਜਾਰੀ ਹੈ, ਸਾਡੀ ਕੋਸ਼ਿਸ਼ ਜਾਰੀ ਹੈ ਵੀ ਇਕੱਠੇ ਹੋ ਭਾਈ, ਫਿਰ ਵੀ ਆਪਾਂ, ਕਿਉਂਕਿ ਹੁਣ ਜਿਹੜੇ ਨਵੇਂ ਕਾਨੂੰਨ ਆ ਰਹੇ ਨੇ, ਕਾਨੂੰਨਾਂ ਨੂੰ ਹੁਣ ਚੋਰ ਮੋਹਰੇ ਆਈਆਂ, ਨਵੀਂ ਸਰਕਾਰ ਨੇ ਨਵਾਂ ਡਰਾਫਟ ਸਟੇਟ ਗਵਰਨਮੈਂਟਾਂ ਨੂੰ ਭੇਜਿਆ, ਉਹ ਮੁੜ ਕੇ ਉਹ ਕਾਨੂੰਨਾਂ ਨੂੰ ਇੰਪਲੀਮੈਂਟ ਕਰਨ ਵਾਸਤੇ ਉਹਨਾਂ ਦੀ ਤਿਆਰੀ ਹੈ। ਅਸੀਂ ਉਹਨਾਂ ਨੂੰ ਪੜ੍ਹ ਪੁੜ੍ਹ ਕੇ ਢਾਂਚੇ ਦੇ ਅਸੀਂ ਵੀ ਵਿਚਾਰ ਰਹੇ ਹਾਂ ਤੇ ਸਾਨੂੰ ਤਾਂ ਸਾਰਿਆਂ ਨੂੰ ਇੱਕ ਵਾਰੀ ਫਿਰ ਇਕੱਠੇ ਹੋਣਾ ਪੈਣਾ। ਉਹ ਵੀ ਤਾਂ ਸਾਨੂੰ ਨਹੀਂ ਤਾਂ ਸਾਨੂੰ ਇਕੱਲੇ ਇਕੱਲੇ ਨੂੰ ਕੁੱਟ ਕੇ ਸਰਕਾਰ ਨੇ ਪਹਿਲਾਂ ਵਾਂਗੂ ਭਜਾ ਦੇਣਾ। ਕੋਈ ਜਥੇਬੰਦੀ ਇਕੱਲੇ ਨਹੀਂ ਜਿੱਤ ਸਕਦੀ, ਇਸ ਕਰਕੇ ਸਾਰਿਆਂ ਨੂੰ ਇਕੱਠੇ ਹੋਣ ਦੀ ਲੋੜ ਹੈ, ਇਹਦੇ ਵਾਸਤੇ ਵਿਚਾਰ ਕਰਨਾ ਚਾਹੀਦਾ।
ਤੌਰ ਤੇ।